ਤੁਹਾਨੂੰ ਨਾ ਅੱਜ ਮੈਂ ਘੈਂਟ ਚੀਜ਼ ਦਿਖਾਉਣਾ, ਸਾਡੇ ਬਾਪੂ ਦੀ ਕਲਾਕਾਰੀ। ਉਹ ਜਿਹੜੀ ਉਹ ਮੱਛਰਦਾਨੀ ਹੁੰਦੀ ਤਾਂ ਆਪਾਂ kachua chap ਲਾ ਕੇ ਅਤੇ ਉਹ ਮੱਛਰਦਾਨੀ ਮੁੱਕ ਜਾਂਦੀ ਹੈ। ਅਤੇ ਦੇਖੋ ਸਾਡੇ ਬਾਪੂ ਦਾ ਜੁਗਾੜ ਕਿੱਡਾ ਤਕੜਾ ਆਹ ਰੱਖਿਆ ਆਪਣਾ। ਇਹ ਤੁਹਾਨੂੰ ਜਾ ਇਹ ਤੁਸੀਂ ਜਾਣਦੇ ਹੋਣਗੇ ਕੀ ਚੀਜ਼ ਹੁੰਦੀ ਹੈ। ਆਹ ਕੋਠੇ ਦੇ ਇੱਟ ਚੱਕ ਲਿਆ, ਆਹ ਥੱਲੋਂ ਪਲੇਟ, ਪਲੇਟ ਦੇ ਉੱਤੇ ਇੱਟ ਰੱਖੀ, ਇੱਟ ਦੇ ਉੱਤੇ ਰੱਖਿਆ ਢੱਕਣ ਅਤੇ ਢੱਕਣ ਦੇ ਉੱਤੇ ਰੱਖੀ ਆਹਾ kachua chap। ਕਿੱਦਾਂ ਬਲਦੀ ਟੌਰ ਦੇ ਨਾਲ ਬਲਦੀ ਪਈ ਨਾ ਇਹ। ਇਹ ਹੈ ਸਾਡੇ ਬਾਪੂ ਦਾ ਜੁਗਾੜ। ਹਾਂਜੀ, ਜੇ ਤੁਹਾਡੀ ਉਹ kachua chap ਦੇ ਥੱਲੇ ਚੁੰਝ ਰੱਖੀ ਹੁੰਦੀ ਹੈ, ਕਿਤੇ ਗੁੰਮ ਜੇ ਨਾ, ਤਾਂ ਮੇਰੇ ਬਾਪੂ ਵਾਲਾ ਤਰੀਕਾ ਵਰਤਿਆ ਕਰੋ ਅਤੇ ਪੂਰੀ ਰਾਤ ਮੱਛਰ ਲੜਨਗੇ ਨਹੀਂ ਤੁਹਾਨੂੰ।